ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਬਜ਼ੁਰਗ ਨੇ ਆਪਣੇ ਤੇ ਬਾਬਾ ਜੀ ਹੋਰ ਚੜ੍ਹਦੀ ਕਲਾ ਚੋਂ।
ਹਾਂਜੀ।
ਇਹਨਾਂ ਨੂੰ ਸਮਾਨ ਲਿਆਂਦਾ ਤਾਂ ਖੁਸ਼ਬੂ ਵਾਲੀ ਬਾਬੇ ਦੇ ਹੱਥ ਆ, ਮੈਂ ਕਿਹਾ ਟੰਗ ਦਾਂਗੇ, ਅੰਦਰ ਖੁਸ਼ਬੂ ਆ। ਤੇ ਆਹ ਟੰਗ ਦਿੱਤੀ ਆਪਾਂ ਨੇ ਇੱਥੇ, ਖੁਸ਼ਬੂ ਆਈ ਜਾਊਗੀ ਇਹਦੇ ਨਾਲ। ਸੋ ਆਹ ਸਮਾਨ ਆ, ਬਾਈ ਉਹਨਾਂ ਨੇ ਰਾਸ਼ਨ ਭੇਜਿਆ ਸੀ, ਆਟਾ, ਬਾਕੀ ਹੋਰ ਰਾਸ਼ਨ ਜਿੰਨਾ ਵੀ ਆ, ਸਾਰਾ ਹੀ ਰਾਸ਼ਨ ਲਿਆਤਾ ਇਹਨਾਂ ਨੂੰ, ਸਾਰਾ ਕੁਝ ਲਿਆਤਾ, ਚਾਹ ਪੱਤੀ, ਚੀਨੀ, ਸਾਰਾ ਕੁਝ ਜੋ ਵੀ ਹੁੰਦਾ। ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਬਾਕੀ ਬਾਬਾ ਜੀ ਆ ਮਦਦ ਆ ਪੈਸੇ ਦੀ,
ਵਾਹਿਗੁਰੂ। ਕਿਹਦੇ ਨੇ ਵੱਲ ਤੇ?
ਇਹ ਬਾਹਰੋਂ ਮੁੰਡੇ ਨੇ ਭੇਜੇ ਨੇ ਜੀ।
ਅੱਛਾ, ਵਾਹਿਗੁਰੂ, ਜਿਉਂਦੇ ਰਹੋ ਮਰ।
ਹਾਂਜੀ। ਤੇ ਬਾਬਾ ਜੀ ਨੂੰ ਮੈਂ ਪੁੱਛਿਆ ਸੀ ਕਿ ਜਿਹੜੇ ਗੁਰਪ੍ਰੀਤ ਮਿੰਟੂ ਆ, ਜੇ ਤੁਹਾਡੀ ਉਹ ਮਦਦ ਕਰ ਦੇਣ ਜਾਂ ਹੋਰ ਜਿਹੜੇ ਆਪਣੇ ਪਾਲ ਖਰੋਦ ਹੋਣੇ ਬਾਈ ਨੇ, ਉਹਨਾਂ ਕੋਲ ਹੋਸਪਿਟਲ ਆ, ਡਾਕਟਰ ਵੀ ਵਧੀਆ ਹੁੰਦੇ ਨੇ। ਪਰ ਬਾਬਾ ਜੀ ਉਹਨੇ ਕਹਿੰਦੇ ਅਸੀਂ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ, ਕਿਉਂਕਿ ਆ ਮਾਤਾ ਕਹਿੰਦੀ ਸੇਵਾ ਕਰਨੀ ਆ ਅਸੀਂ। ਸੋ ਇਸ ਕਰਕੇ ਇਹਨਾਂ ਨੇ ਮਨਾ ਕਰਤਾ, ਨਹੀਂ ਤਾਂ ਆਪਾਂ ਉੱਥੇ ਦਾ ਵੀ ਪ੍ਰਬੰਧ ਕਰ ਦੇਣਾ ਸੀ। ਤੇ ਬਾਕੀ ਹੁਣ ਜੋ ਮਦਦ ਸੀ, ਸਾਰੇ ਪੈਸੇ ਸੀ ਉਹ ਦੇ ਤੇ, ਤੇ ਬਾਕੀ ਜਿਹੜਾ ਸਮਾਨ ਸੀ ਉਹ ਸਾਰੀ ਮਦਦ ਕਰਤੀ।
ਸਤਨਾਮ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਕਿਉਂਕਿ ਇਹ ਬਜ਼ੁਰਗ ਜੋ ਲੋੜਵੰਦ ਸੀ, ਆਪਾਂ ਨੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ, ਤੁਸੀਂ ਮਦਦ ਵੀ ਕੀਤੀ ਆ। ਸੋ ਤੁਹਾਡਾ ਫਰਜ਼ ਬਣਦਾ ਜਿਹੜੇ ਵੀ ਜ਼ਰੂਰਤਮੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਧੰਨਵਾਦ ਜੀ।